ਕੀ ਹੋ ਗਿਆ ਬਾਈ?
ਉਹ ਅੱਜ ਫੇਰ ਚੋਰੀ ਕਰੀ ਜਾਂਦਾ ਬਾਈ, ਦੇਖੋ ਯਾਰ।
ਹਾਂ, ਕੀ ਵੇ?
ਕੀ ਗੱਲ ਤੂੰ ਪਹਿਲਾਂ ਗੱਲ? ਨਹੀਂ ਨਹੀਂ ਯਾਰ, ਪਹਿਲਾਂ ਗੱਲ ਗੱਲ ਦਾ ਉਸ ਤੋਂ ਪਹਿਲਾਂ ਕੀ ਗੱਲ ਚੋਰੀ ਕਰ ਲੈਂਦਾ ਇਹ?
ਗੱਲ ਕੀ ਹੋ ਗਈ? ਰੋਜ਼ ਹੈ।
ਰੋਜ਼ ਹੀ ਚੋਰੀ ਕਰ ਲੈਂਦਾ।
ਕੀ ਗੱਲ ਬਈ?
ਕੀ ਗੱਲ?
ਬਾਈ, ਮੈਂ ਗਲਤੀ ਮੰਨਦਾ ਯਾਰ, ਮੈਨੂੰ ਨਾ ਮੇਰੀ ਮਜਬੂਰੀ ਸੀ, ਮੈਂ ਪੀਂਦਾ ਸੀ ਦਾਰੂ ਯਾਰ।
ਹਾਂ।
ਦਾਰੂ ਲਿਆਉਣ ਦਾ ਮਾਰਾ ਯਾਰ, ਮੈਂ ਤਾਂ ਕੋਠੇ 'ਤੇ ਚੋਰੀ ਕਰਦਾ ਸੀ।
ਸਾਰਾ ਦਿਨ ਪਿਆ ਰਹਿੰਦਾ, ਕੰਮ ਨਹੀਂ ਕਰਦਾ, ਕੋਈ ਧੰਦਾ ਨਹੀਂ ਕਰਦਾ ਗਾ। ਸਾਰਾ ਦਿਨ ਤੁਰੀ ਫਿਰਦੀ, ਮੈਂ ਕਰਦੀ ਹਾਂ ਗੱਲ ਇਹਦੇ ਨਾਲ। ਵੇ ਉੱਠ ਖੜ, ਪਿਆ ਰਹਿੰਦਾ ਸਾਰਾ ਦਿਨ। ਮੈਂ ਸਾਰਾ ਦਿਨ ਕੰਮ ਧੰਦਾ ਕਰਦੀ ਰਹਿੰਦੀ ਆ, ਕਦੇ ਗੋਹਾ ਪੱਥ, ਕਦੇ ਪਸ਼ੂਆਂ ਕੰਨੀ ਜਾ, ਕਦੇ ਕੱਪੜੇ ਧੋ, ਭਾਂਡੇ ਧੋ। ਉੱਠ ਖੜ ਤੂੰ, ਰਾਤਾਂ ਬਥੇਰੀਆਂ ਵੱਡੀਆਂ ਸੌਣ ਨੂੰ।
ਉਹ ਤੂੰ ਤਾਂ ਮੈਨੂੰ ਸੌਣ ਨਹੀਂ ਦਿੰਦੀ, ਤੂੰ ਤਾਂ ਮੈਨੂੰ 24 ਘੰਟੇ ਲੜਦੀ ਰਹਿੰਦੀ ਐ ਸਾਰਾ ਦਿਨ। ਜੇ ਮੈਂ ਪਿਆ ਤਾਂ ਆਪਦੇ ਘਰੇ ਪਿਆ, ਮੈਂ ਕਿਹੜਾ ਕਿਸੇ ਦੇ ਘਰੇ ਪਿਆ? ਮੈਂ ਜੇ ਤੈਨੂੰ ਅੱਜ ਤੱਕ ਕੋਈ ਲਾਂਭਾ ਦਵਾਇਆ ਫਿਰ ਤਾਂ ਤੂੰ ਮੈਨੂੰ ਕਹਿ। ਤੈਨੂੰ ਸਾਰੀ ਚੀਜ਼ ਘਰੇ ਬੈਠੀ ਨੂੰ ਮਿਲਦੀ ਐ।
ਚੱਲ ਉੱਠ ਖੜ ਹੁਣ।
ਕੋਈ ਨਹੀਂ, ਚਾਹ ਬਣਾ ਦੇ, ਮੈਂ ਖੇਤ ਜਾਣਾ।
ਆਹ ਫੜ ਚਾਹ, ਖੜਾ ਹੋ ਜਾ, ਪੀ ਕੇ ਚਾਹ ਕੰਮ ਤੇ ਜਾ ਵੜਾ ਖੇਤ, ਕੰਮ ਧੰਦਾ ਕਰ ਲੈ। ਦਿਹਾੜੀਆਂ ਤੋਂ ਕਰਾਈ ਜਾਵਾਂਗੇ, ਖਾਵਾਂਗੇ ਕਿੱਥੋਂ? ਸਾਰਾ ਦਿਨ ਵਿਹਲਾ ਪਿਆ ਰਹਿਣਾ ਵਾ।
ਉਹ ਮੈਂ ਤਾਂ ਜਿੰਨੇ ਜੋਗਰਾ ਹੈਗਾ ਕਰਦਾ ਹੀ ਐ, ਪਰ ਤੂੰ ਮੇਰੇ ਨਾਲ ਲੜਿਆ ਨਾ ਕਰ। ਜਿਹੜੀ ਚੀਜ਼ ਦੀ ਤੈਨੂੰ ਲੋੜ ਆ, ਮੈਂ ਤੂੰ ਕਹਿ ਕੇ ਮੰਗਵਾ ਲਿਆ ਕਰ। ਇੱਕ ਮੈਂ ਤੈਨੂੰ ਹੋਰ ਦੱਸਦਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ। ਅੱਜ ਕੱਲ੍ਹ ਲੋਕ ਕਿਸੇ ਨੂੰ ਜਰਦੇ ਨਹੀਂ ਰੋਟੀ ਖਾਂਦੇ ਨੂੰ। ਕਿਉਂ? ਬੁੜੀਆਂ ਤਾਂ ਬੁੜੀਆਂ ਦੇ ਉਂਗਲਾਂ ਲਾ ਦਿੰਦੀਆਂ, ਬੰਦੇ ਬੰਦਿਆਂ ਦੇ ਉਂਗਲਾਂ ਲਾ ਦਿੰਦੇ ਆ। ਲੋਕ ਤਾਂ ਆਪਦੇ ਬਸਦੇ ਕਿਸੇ ਦੇ ਘਰ ਨੂੰ ਉਜਾੜ ਕੇ ਰਾਜੀ ਹੁੰਦੇ ਆ, ਰੋਟੀ ਖਾਂਦੇ ਤੇ ਕੋਈ ਰਾਜੀ ਨਹੀਂ ਹੈਗਾ। ਚੱਲ ਕੋਈ ਗੱਲ ਨਹੀਂ, ਮੈਂ ਚਾਹ ਪੀਣਾ ਤੇ ਚਾਹ ਪੀ ਕੇ ਮੈਂ ਖੇਤ ਜਾਨਾ ਗਾ, ਵੱਟਾਂ ਬੁੱਟਾਂ ਕੱਢ ਲੈਂਦੇ ਆ ਫਿਰ, ਹੋਰ ਕੀ ਹੈ।
ਚੱਲ ਖੜਾ ਹੋ ਜਾ, ਪੀ ਲੈ ਚਾਹ।
ਚਾਹ ਵੀ ਠੰਡੀ ਲੱਗ ਦਿੱਤੀ ਯਾਰ, ਕਾਹਦੀ ਗੱਲ ਆ? ਪਤਾ ਨਹੀਂ ਕਦੋਂ ਦੀ ਬਣਾਈ ਬੈਠੀ ਆ। ਚੱਲ ਉਹ ਮਨਾ ਖੇਤ ਹੁਣ ਕੰਮ ਧੰਦਾ ਕਰੇ ਬੰਦਾ ਕਿੱਥੇ ਸਰਦਾ ਹੈਗਾ, ਆਪ ਨੂੰ ਕਰਨਾ ਪਊਗਾ। ਇਹਦਾ ਤਾਂ ਹੁਣ ਸਰੇ ਹੀ ਪਿਆ ਹੈਗਾ, ਇਹ ਕਿਹੜਾ ਨਾਲ ਲੱਗ ਕੇ ਕਰਾ ਦੂਗੀ। ਚੱਲੀਏ ਯਾਰ ਖੇਤ ਨੂੰ ਫਿਰ, ਹੋਰ ਕੀ ਆ। ਇਹਦਾ ਲੜਨ ਤੇ ਜ਼ੋਰ ਦੇਈ ਰੱਖਦੀ ਹੈ ਸਾਰਾ ਦਿਨ, ਹੋਰ ਇਹਦੇ ਕੋਲ ਲੜਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ।
ਕੁਝ ਸਮੇਂ ਬਾਅਦ।
ਆਇਆ ਫੇਰ ਕਹੂਗਾ ਮੈਨੂੰ ਚਾਹ ਨਹੀਂ ਫੜਾ ਕੇ ਗਈ ਵੀ ਅਮਲੀ ਬੰਦਾ ਵਾ। ਚੱਲ ਫੜਾਈ ਆਉਣੀ ਹੈਗੀ। ਵੀ ਪਿਆ ਝਾਕੀ ਜਾਂਦਾ ਹੋਊਗਾ ਉੱਥੇ ਬੈਠਾ।
ਜੋਗਰਾ ਥਾਂ ਯਾਰ ਘੜ ਲਿਆ ਤੇ ਹੁਣ ਆਪਾਂ ਪੈਨੇ ਆ, ਵਧੀਆ ਹੋ ਗਿਆ ਤਾਂ ਚੱਲ ਜਿੰਨਾ ਕੁ ਨਿਬੜ ਗਿਆ।
ਮੜ ਜਾ, ਮੈਂ ਪਾਉਣੀ ਐ। ਘਰੇ ਵੀ ਪਿਆ ਰਹਿਣਾ ਗਾ, ਇੱਥੇ ਵੀ ਆ ਕੇ ਪੈ ਜਾਣਾ। ਆਲਸ ਇੰਨਾ ਬੰਦਾ ਨੀ ਮੈਂ ਵੇਖਣਾ। ਫੜ ਚਾਹ ਪੀ ਲਾ, ਕੰਮ ਧੰਦਾ ਕਰ ਲਾ ਕੋਈ ਮਾੜਾ ਮੋਟਾ। ਸਾਰਾ ਖੇਤ ਦਾ ਉਹ ਹੋਇਆ ਪਿਆਗਾ ਬੁਰਾ ਹਾਲ।
ਓਹੋ, ਮੈਂ ਤਾਂ ਖਾਲ ਕੱਢ ਕੇ ਹਟਿਆ ਸੀ, ਤੂੰ ਮੇਰੇ ਉੱਤੇ ਆਖੜੀ ਪੈਂਦੇ ਦੀ ਪਹਿਲੀਆਂ ਚ ਛਾਪਾ ਵੱਜ ਗਿਆ, ਮੈਂ ਤਾਂ ਹੁਣ ਪਿਆ ਸੀ।
ਹੁਣ ਕਿਉਂ ਪਿਆ ਸੀ? ਪਹਿਲਾਂ ਘਰੋਂ ਮਸਾਂ ਠਾਇਆ ਹੋਣਾ, ਹੁਣ ਸਰ ਇੱਥੇ ਪੈ ਗਿਆ।
ਪੈਣਾ ਤਾਂ ਹੁਣ ਹੈਗਾ ਹੀ ਆ 10 ਮਿੰਟ ਆ। ਕੋਈ ਗੱਲ ਨਹੀਂ, ਬੱਟਾਂ ਬੁੱਟਾਂ ਜਿਹੀਆਂ ਮੈਂ ਆਪੇ ਘੜ ਲੂੰਗਾ। ਸਾਰਾ ਫਿਕਰ ਮੈਨੂੰ ਮੇਰੇ ਕੰਮ ਦਾ ਹੀ ਆ, ਤੂੰ ਆਪਦੇ ਕੰਮ ਦਾ ਫਿਕਰ ਰੱਖਿਆ ਕਰ, ਮੇਰੀ ਕਾਹਤੋਂ ਟੈਨਸ਼ਨ ਲੈਣੀ ਹੈ ਤੂੰ?
ਮੈਂ ਵੀ ਧੰਨ ਦੀ ਆਂ ਜਿਹੜੀ ਸਾਰਾ ਦਿਨ ਪਸ਼ੂਆਂ 'ਚ ਫਿਰਦੀ ਰਹਿੰਦੀ ਆ। ਕਰ ਲਿਆ ਕਰ ਤੂੰ ਵੀ ਕੋਈ ਡੱਕਾ ਤੋੜ ਲਿਆ ਕਰ।
ਉਹ ਤੇਰੇ ਤਾਂ ਆਪ ਇਸ਼ਨੇ ਬਿਸ਼ਨੇ ਨਹੀਂ ਪੂਰੇ ਹੁੰਦੇ, ਫਿਰ ਤੂੰ ਮੈਨੂੰ ਕਹਿ ਦੇਂਗੀ ਮੇਰੇ ਨਾਲ ਲੜਦਾ ਹੈ। ਉਹ ਤਾਂ ਯਾਰ ਚਾਹ ਫੜਾ ਕੇ ਬਾਗੀ, ਚਾਹ ਚੂਹ ਤਾਂ ਫੇਰ ਹੀ ਪੀਵਾਂਗੇ, ਤੇ ਹੁਣ ਆਪਾਂ ਕੋਈ ਨਾ ਕੋਈ ਦਾਰੂ ਪੀਣ ਦਾ ਜੁਗਾੜ ਕਰੀਏ ਯਾਰ। ਬੰਦੇ ਦੀ ਮੇਰੇ ਵਰਗੇ ਦੀ ਜ਼ਿੰਦਗੀ ਕੁਛ ਨਹੀਂ ਹੈਗੀ। ਧਾਰ ਤਾਂ ਨਹੀਂ ਮਿਲੀ, ਇਹਦੇ ਨਾਲ ਲੋਹਾ ਜਿਹਾ ਕੱਢ ਕੇ ਵੇਚ ਆਵਾਂਗੇ। ਚੱਲ ਆਹ ਤਾਂ ਵਧੀਆ ਹੱਲ ਹੋ ਗਿਆ, ਆਪਣੀ ਦਾਰੂ ਬਣ ਜੂ, ਹੱਥ ਨੂੰ ਦਾਰੂ ਦਾ ਜੁਗਾੜ ਹੋ ਜੂ।
ਕੁਝ ਸਮੇਂ ਬਾਅਦ।
ਗੁਰਬਚਨ ਕੇ ਘਰੇ ਲਾਂਭਾ ਦੇ ਕੇ ਆਉਣਾ ਘਰੇ ਆ ਵੀ।
ਹਾਂ, ਕਰੀ ਹੈ ਬਾਈ।
ਇਹ ਲਾਂਭਾ ਦੇ ਕੇ ਅਮਰੀਕਾ।
ਕਿਵੇਂ ਬਾਈ?
ਤੁਹਾਡਾ ਗੁਰਬਚਨ ਸਾਡੇ ਖੇਤ ਵਾਲੇ ਕੋਠੇ 'ਚੋਂ ਲੋਹਾ ਚੱਕ ਲਿਆ।
ਕਿਦੋਂ ਬਾਈ?
ਅੱਜ ਤੜਕੇ ਮੈਂ ਦੇਖਿਆ ਉਹਦੇ ਖੜ ਕੇ।
ਅੱਛਾ।
ਹਾਂ।
ਚੱਲ ਆਉਣ ਦੇ ਉਹਨੂੰ, ਕਰਦੇ ਆ ਗੱਲ ਉਹਦੇ ਨਾਲ।
ਹਾਂ, ਕੋਈ ਭੈਣ ਦਾ ਦੇਖਿਆ ਮੈਂ।
ਤੁਸੀਂ ਵੇਖਿਆ ਆਪ?
ਦੇਖਿਆ, ਅੱਖੀਂ ਦੇਖਿਆ ਮੈਂ, ਪੁੱਛ ਲਿਓ ਉਹਨੂੰ ਤੁਸੀਂ।
ਇਸ ਬੰਦੇ ਨੇ ਤਾਂ ਬੜਾ ਤੰਗ ਕਰ ਰੱਖਿਆ ਗਾ। ਘਰੇ ਪਿਆ ਰਹਿੰਦਾ, ਖੇਤ ਪਿਆ ਰਹਿੰਦਾ, ਮੁੜ ਕੇ ਲਾਂਭੇ ਕਹਿ ਦਿੰਦਾ ਤਾਂ ਲਾਂਭਾ ਨੀ ਦਿੱਤਾ। ਚੱਲ ਕੋਈ ਨਹੀਂ ਬਾਈ, ਕਰਦੇ ਆ ਗੱਲ।
ਬਸ ਠੀਕ ਹੈ।
ਸ਼ਾਮ ਨੂੰ।
ਆਹ ਤਾਂ ਚੱਲ ਵਧੀਆ ਮਸਲਾ ਹੱਲ ਹੋ ਗਿਆ। ਦਾਰੂ ਦਾ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ, ਦਾਰੂ ਦਾ ਨਾਲ ਜੱਟ ਦੇ। ਉਹ ਗਲਾਸ ਲਿਆ ਕੇ ਦੇ।
ਉਹ ਸੁਣਿਆ ਨਹੀਂ ਮੈਡਮ?
ਗਲਾਸ ਤੂੰ ਕੀ ਕਰਨਾ? ਆਹ ਕੀ ਹੈਗਾ? ਲਾਂਭੇ ਲਾਂਭੇ ਲਈ ਆਉਣਾਗਾ ਤੂੰ, ਕਦੇ ਖੇਤ ਕਦੇ ਘਰੇ।
ਪਹਿਲਾਂ ਮੈਨੂੰ ਐਂ ਦੱਸ ਵੀ ਤੈਨੂੰ ਲਾਂਭਾ ਮੇਰੇ ਬਾਰੇ ਚ ਕਿਹਨੇ ਦੇਤਾ ਇਦੋਂ ਪਹਿਲਾਂ?
ਹੁਣ ਲਾਂਭੇ ਦੇਣ ਵਾਲੇ ਤਾਂ ਜਿਹਦਾ ਉਹ ਕਰਦਾ ਵਾ ਚੋਰੀਆਂ ਖੇਤਾਂ 'ਚ, ਉਹ ਲਾਂਭੇ ਦੇ ਕੇ ਜਾਂਦੇ ਅਗਲੇ ਮੈਨੂੰ।
ਉਹ ਮੈਂ ਕਿਸੇ ਦਾ ਕੀ ਚੱਕ ਲਿਆ, ਮੈਨੂੰ ਸਮਝ ਨਹੀਂ ਆਉਂਦੀ। ਜੇ ਅਗਲਾ
ਮੈਨੂੰ ਕੀ ਪਤਾ, ਅਗਲੇ ਕਹਿੰਦੇ ਹੈਗੇ ਉਹ ਚੱਕਦਾ ਗਾ ਕਿ।
ਜੇ ਮੈਂ ਚੱਕੂ ਅਗਲਾ ਮੈਨੂੰ ਮੇਰਾ ਗਲ ਫੜੂਗਾ। ਤੈਨੂੰ ਕੌਣ ਗਿਆ ਪਹਿਲਾਂ ਮੈਨੂੰ ਐਂ ਦੱਸ।
ਘਰੇ ਦੱਸ ਕੇ ਗਏ ਅਗਲੇ।
ਕੌਣ ਦੱਸ ਕੇ ਗਿਆ?
ਉਹ ਆਇਆ ਸੀਗਾ ਉਹਨਾਂ ਦਾ।
ਕੌਣ ਆਇਆ ਸੀ? ਜਿਆਦਾ ਮੇਰੇ ਕੋਲ ਨਾਂ ਲੈ ਵੀ ਕੌਣ ਆਇਆ ਸੀ, ਐਂ ਵੀ ਦੱਸ।
ਨਾ ਲੈ ਕੀ ਕੀ ਕਰਾਂ ਮੈਂ, ਜਦੋਂ ਅਗਲੇ ਆਉਂਦੇ ਤੈਨੂੰ ਆਪ ਨੂੰ ਪਤਾ ਹੋਊਗਾ ਕਿਹਦੋਂ ਲਿਆਏਗਾ।
ਮੈਂ ਨਹੀਂ ਨਾ ਲਾਂਭਾ ਲਿਆਉਂਦਾ ਕਿਸੇ ਦਾ, ਮੈਂ ਨਹੀਂ ਕਿਸੇ ਦਾ ਚੀਜ਼।
ਫਿਰ ਉਹੀ ਅਗਲੇ ਆ ਜਾਂਦੇ ਘਰੇ।
ਮੈਂ ਸਿਉਣੇ ਦਾ ਰੁਪਈਆ ਐ, ਕੱਲ ਨੂੰ ਅਗਲਾ ਸੱਥ ਚ ਸੱਦ ਲੈ ਮੈਨੂੰ ਹੈ।
ਚੱਲ ਆਹ ਲੱਛਣ ਜੇ ਕਰੀ ਗਿਆ ਤਾਂ ਮੈਂ ਤਾਂ ਪੇਕੀ ਵਗ ਜੂੰਗੀ ਆਪਦੇ, ਸੰਭਲ ਜਾ।
ਉਹ ਗਲਾਸ ਤਾਂ ਮੈਂ ਆਪੇ ਵੀ ਚੱਕ ਲੂੰ, ਰੋਬ ਕਿਉਂ ਮਾਰੀ ਜਾਂਦੀ ਆ? ਗਲਾਸ ਗਲੂਸ ਦੀ ਕੀ ਗੱਲ ਆ, ਇੱਥੇ ਪਿਆ ਹੋਊਗਾ। ਆ ਪਿਆ, ਆ ਪਈ ਆ, ਉਹ ਪਾਈ ਆ ਪੰਜ ਰਤਨੀ। ਕੀ ਚੱਕੀ ਆ ਯਾਰ? ਅੱਜ ਭਾਣਾ ਬੋਰੀਆਂ ਪਈਆਂ ਤੇ ਕੋਈ ਥਾਉਂਦਾ ਤਾਂ ਹੀ ਨਹੀਂ ਯਾਰ।
ਖੜਕਾ ਹੋਇਆ ਨਾ ਕੋਠੇ ਯਾਰ, ਮੈਂ ਦੇਖਦਾ ਕੀ ਗੱਲ ਹੈ। ਇਹ ਅੱਜ ਫੇਰ ਚੋਰੀ ਕਰੀ ਜਾਂਦਾ ਇਹ। ਮੈਂ ਫੋਨ ਕਰਦਾ ਘਰੇ, ਆਏ ਨਹੀਂ ਆਉਂਦੇ ਹੈਗੇ। ਮੈਂ ਕਰਦਾ ਘਰੇ ਫੋਨ। ਹੈਲੋ, ਅੱਜ ਫੇਰ ਚੋਰੀ ਐਂਡ ਕਰੀ ਜਾਂਦਾ ਖੇਤ ਕਾ ਆਏ ਬਾਈ। ਅੱਜ ਦੇਖ ਲਓ ਇਹਨੂੰ, ਅੱਜ ਆਦਾ ਅੱਖੀਂ ਦੇਖ ਲਓ। ਆ ਆਉਂਦੇ ਆ, ਚਾਹ ਲਈ ਆਉਂਦੇ ਆ।
ਰੋਜ਼ ਹੀ ਲਾਂਭੇ ਆਉਂਦੇ ਆ, ਅੱਜ ਵੇਖਦੀ ਆ ਇਹਦਾ ਕੀ ਕਰਨਾਗਾ। ਤਪਾ ਰੱਖਿਆ ਇਸ ਬੰਦੇ ਨੇ ਤਾਂ। ਕੀ ਹੋ ਗਿਆ ਬਾਈ?
ਉਹ ਅੱਜ ਫੇਰ ਚੋਰੀ ਕਰੀ ਜਾਂਦਾ ਬਾਈ, ਦੇਖੋ ਯਾਰ।
ਹਾਂ, ਕੀ ਵੇ?
ਕੀ ਗੱਲ ਤੂੰ ਪਹਿਲਾਂ ਗੱਲ ਕਰ।
ਨਹੀਂ ਬਾਈ, ਹੱਸਦਾ ਰੋਜ਼ ਲਾਂਭੇ।
ਉਹ ਨਹੀਂ ਨਹੀਂ ਯਾਰ, ਪਹਿਲਾਂ ਗੱਲ ਕਰ, ਕੀ ਹੋ ਗਈ?
ਕੀ ਗੱਲ, ਗੱਲ ਦੱਸ ਤੋਂ ਪਹਿਲਾਂ ਕੀ ਗੱਲ ਹੋ ਗਈ?
ਰੋਜ਼ ਹੀ ਚੋਰੀ ਕਰ ਲੈਂਦਾ ਇਹ, ਰੋਜ਼ ਹੀ ਚੋਰੀ ਕਰ ਲੈਂਦਾ।
ਹੈ? ਕੀ ਗੱਲ ਬਈ, ਕੀ ਗੱਲ?
ਬਾਈ ਮੈਂ ਗਲਤੀ ਮੰਨਦਾ ਯਾਰ, ਮੈਨੂੰ ਨਾ ਮੇਰੀ ਮਜਬੂਰੀ ਸੀ, ਮੈਂ ਪੀਂਦਾ ਸੀ ਦਾਰੂ ਯਾਰ।
ਹਾਂ ਹਾਂ,
ਦਾਰੂ ਲਿਆਉਣ ਦਾ ਮਾਰਾ ਯਾਰ ਮੈਂ ਤਾਂ ਕੋਠੇ 'ਚ ਚੋਰੀ ਕਰਦਾ ਸੀ। ਮੈਂ ਮਾਫੀ ਮੰਗਦਾਗਾ, ਮੈਨੂੰ ਐਂ ਡਰ ਜੇ ਤੁਸੀਂ ਸੱਥ 'ਚ ਲੈ ਕੇ ਜਾਓਗੇ ਤਾਂ ਮੇਰੀ ਬਾਹਲੀ ਜ਼ਿਆਦਾ ਬੇਇੱਜ਼ਤੀ ਹੋ ਜੂ।
ਇਦੋਂ ਮੁੜ ਕੇ ਤਾਂ ਨਹੀਂ ਕਰਦਾ ਕੰਮ
ਮੈਂ ਕਹਾਂ ਤੇ ਨਹੀਂ ਕਰਦਾ ਇਹ।
ਬਾਈ ਇਦੋਂ ਮੁੜ ਕੇ ਮੈਂ ਚੋਰੀ ਨਹੀਂ ਕਰਦਾ।
ਕਰੇ ਹੈ
ਹਾਂ, ਕਹਾਂ ਨਾ ਕਰੀਏ ਕੰਮ।
ਹਾਂ
ਗਾਂ ਨੂੰ ਤੂੰ ਚੋਰੀ ਕਰੀ ਹੁਣ
ਆਹੋ, ਆਹ ਫੜਾ ਤੈਨੂੰ।
ਬਾਈ, ਮੈਂ ਇਦੋਂ ਮੁੜ ਕੇ ਚੋਰੀ ਨਹੀਂ ਕਰਦਾ ਬਾਈ, ਮੈਨੂੰ ਮਾਫ ਕਰ ਦਿਓ।
ਤੂੰ ਦੇਖ ਲੈ ਤੈਨੂੰ ਇੱਕ ਵਾਰ
ਠੀਕ ਹੈ ਗੱਲ।
ਚੱਲ ਤੂੰ ਪੈਰੀ ਹੱਥ ਲਾ ਦੇ, ਚੱਲ ਤੈਨੂੰ ਛੁਡਾ ਦਿੰਦਾ।
ਮੈਂ ਪੈਰੀਂ ਹੱਥ ਲਾਉਣਾ ਬਾਈ, ਤੁਹਾਡੇ ਵੀ ਪੈਰੀਂ ਹੱਥ ਲਾਉਣਾ ਬਾਈ, ਤੁਸੀਂ ਮੈਨੂੰ ਛੁਡਾ
ਨਾ ਸਾਡੇ ਨਾਲ ਖੈਰ ਕੋਈ ਨਹੀਂ ਬਸ।
ਮੁੜ ਕੇ ਤਾਂ ਨਹੀਂ ਗਲਤੀ ਕਰਦਾ,
ਨਹੀਂ, ਮੈਂ ਜਮਾ ਨਹੀਂ ਕਰਦਾ, ਮੇਰੀ ਗਲਤੀ ਆ ਬਾਈ, ਮੈਂ ਮੰਨਦਾ।
ਹਾਂ, ਇਹ ਬਾਅਦ ਇਹ ਕੰਮ ਨਾ ਕਰੀ।
ਮੁੜ ਕੇ ਦੇਖ ਲੈ ਫਿਰ ਹਿਸਾਬ ਲਾ ਲਈ।
ਨਾ ਬਾਈ, ਇਹਨੇ ਮੇਰੀ
ਗਾਂ ਨੂੰ ਉਹ ਸੱਤ ਚ ਕੀ ਗਾਂ ਨੂੰ ਥਾਣੇ ਚ ਲੈ ਕੇ ਜਾਵਾਂਗੇ ਗਾਂ
ਨਾ ਕੋਈ ਗੱਲ ਨਹੀਂ, ਇਹਨੇ ਬਾਈ ਮੇਰੇ ਘਰ ਵਾਲੀ ਕੋਲੇ ਵੀ ਲਾਂਭਾ ਦਿੱਤਾ ਹੈ।
ਮੈਂ ਲਾਂਭੂ ਨਹੀਂ ਸਰ ਗਿਆ ਤੈਨੂੰ।
ਕੇਰਾ ਜਾਨ ਛੜਾ ਤੇ ਤੇ ਬਾਈ ਜਾ ਤੂੰ ਕਿਉਂ ਛੱਡਿਆ ਤੇਰਾ ਖਹਿੜਾ
ਆਹੋ,
ਮੈਂ ਬਾਈ ਮਾਫੀ ਮੰਗਦਾ ਭਰਾਵਾ, ਧੰਨਵਾਦ ਬਾਈ ਤੁਹਾਡਾ ਯਾਰ।
ਇਹ। ਚੱਲ ਸਾਡਾ ਕਰਕੇ ਛੱਡ ਦੇ ਯਾਰ, ਸਾਡਾ ਕਰਕੇ ਛੱਡ ਦੇ ਬਸ।
ਚੱਲ ਕੋਈ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਇਹ ਜਿਹੜੀ ਸਾਡੀ ਵੀਡੀਓ ਬਣਾਈ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਦਾਰੂਆਂ ਸ਼ਰਾਬਾਂ ਪੀਣ ਦੇ ਮਾਰੇ ਬਹੁਤ ਲੋਕ ਚੋਰੀਆਂ ਕਰਦੇ ਨੇ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਸਾਡੀ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ।